ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜ ਪਿਆਲੇ ਪੰਜ ਪੀਰ, ਛਠਮ ਪੀਰ ਬੈਠਾ ਗੁਰ ਭਾਰੀ। ਅਰਜੁਨ ਕਾਇਆ ਪਲਟ ਕੀ, ਮੂਰਤ ਹਰਗੋਬਿੰਦ ਸਵਾਰੀ। 11 ਸਾਲ ਦੀ ਉਮਰ ਵਿੱਚ ਗੁਰੂ ਅਰਜਨ ਦੇਵ ਜੀ ਦਾ ਆਨੰਦ ਕਾਰਜ ਮਾਤਾ ਗੰਗਾ ਜੀ ਦੇ ਨਾਲ ਹੋਇਆ। ਬਹੁਤ ਸਮਾਂ ਬੀਤ ਗਿਆ, ਪਰ ਉਹਨਾਂ ਦੇ ਘਰ ਕੋਈ ਸੰਤਾਨ ਨਾ ਹੋਈ। ਇੱਕ ਦਿਨ ਮਾਤਾ ਗੰਗਾ ਜੀ ਨੇ ਗੁਰੂ ਅਰਜਨ ਦੇਵ ਜੀ ਪਾਸ ਬੇਨਤੀ ਕੀਤੀ, ਮਹਾਰਾਜ, ਗੁਰੂ ਨਾਨਕ ਦੇਵ ਜੀ ਦੇ ਘਰ ਕੋਈ ਘਾਟਾ ਨਹੀਂ, ਤੁਸੀਂ ਸਭ ਦੀਆਂ ਝੋਲੀਆਂ ਭਰਦੇ ਹੋ, ਮੇਰੀ ਵੀ ਝੋਲੀ ਭਰੋ। ਗੁਰੂ ਅਰਜਨ ਦੇਵ ਜੀ ਨੇ ਕਿਹਾ, ਅਸੀਂ ਵਾਹਿਗੁਰੂ ਪਾਸੋਂ ਪੁੱਤਰ ਅਤੇ ਮਾਇਆ ਦੀ ਦਾਤ ਕਦੇ ਨਹੀਂ ਮੰਗਣੀ। ਹਾਂ, ਤੁਸੀਂ ਇੱਕ ਕੰਮ ਕਰੋ, ਬਾਬਾ ਬੁੱਢਾ ਜੀ ਗੁਰੂ ਨਾਨਕ ਦੇਵ ਜੀ ਦੇ ਵੱਡੇ ਭਾਰੀ ਸਿਦਕੀ ਸਿੱਖ ਹੋਏ ਹਨ, ਤੁਸੀਂ ਉਹਨਾਂ ਪਾਸ ਚਲੇ ਜਾਵੋ। ਖੁਸ਼ੀ ਵਿੱਚ ਜੇ ਉਹਨਾਂ ਨੇ ਤੁਹਾਨੂੰ ਪੁੱਤਰ ਦਾ ਵਰ ਦੇ ਦਿੱਤਾ ਤੇ ਤੁਹਾਨੂੰ ਪੁੱਤਰ ਦੀ ਦਾਤ ਪ੍ਰਾਪਤ ਹੋ ਜਾਵੇਗੀ। ਦੂਜੇ ਦਿਨ ਮਾਤਾ ਗੰਗਾ ਜੀ ਕਈ ਪ੍ਰਕਾਰ ਦੇ ਭੋਜਨ ਤਿਆਰ ਕਰਕੇ ਕੁਝ ਦਾਸੀਆਂ ਨੂੰ ਨਾਲ ਲੈ ਕੇ ਰੱਥ ਤੇ ਸਵਾਰ ਹੋ ਕੇ ਬਾਬਾ ਬੁੱਢਾ ਜੀ ਦੀ ਬੀੜ ਵੱਲ ਚੱਲ ਪਏ। ਬਾਬਾ ਬੁੱਢਾ ਜੀ ਖੇਤਾਂ ਵਿੱਚ ਕੰਮ ਕਰਵਾ ਰਹੇ ਸਨ। ਬਾਬਾ ਬੁੱਢਾ ਜੀ ਨੇ ਦੂਰੋਂ ਧੂੜ ਮਿੱਟੀ ਉੱਡਦੀ ਦੇਖ ਕੇ ਪੁੱਛਿਆ, ਐਨੀ ਧੂੜ ਮਿੱਟੀ ਉਡਾਉਂਦਾ ਇੱਧਰ ਨੂੰ ਕੌਣ ਆ ਰਿਹਾ ਹੈ? ਤਾਂ ਕਾਮੀਆਂ ਨੇ ਕਿਹਾ, ਬਾਬਾ ਜੀ, ਮਾਤਾ ਗੰਗਾ ਜੀ ਆਪ ਜੀ ਨੂੰ ਮਿਲਣ ਲਈ ਆ ਰਹੇ ਹਨ। ਤਾਂ ਬਾਬਾ ਬੁੱਢਾ ਜੀ ਨੇ ਸਹਿਜ ਸੁਭਾਅ ਕਹਿ ਦਿੱਤਾ, ਗੁਰੂ ਕਿਆਂ ਨੂੰ ਸਵੇਰੇ ਸਵੇਰੇ ਕੀ ਭਾਜੜਾਂ ਪੈ ਗਈਆਂ ਹਨ। ਜਦੋਂ ਮਾਤਾ ਗੰਗਾ ਜੀ ਨੂੰ ਇਹਨਾਂ ਵਚਨਾਂ ਦਾ ਪਤਾ ਲੱਗਿਆ ਕਿ ਬਾਬਾ ਬੁੱਢਾ ਜੀ ਪਾਸੋਂ ਵਰ ਦੀ ਥਾਂ ਸ਼ਰਾਪ ਮਿਲ ਗਿਆ ਹੈ, ਤਾਂ ਉਹ ਬੜੇ ਉਦਾਸ ਹੋਏ। ਬਾਬਾ ਬੁੱਢਾ ਜੀ ਨੇ ਭੋਜਨ ਤਾਂ ਛਕਿਆ, ਪਰ ਕੋਈ ਖੁਸ਼ੀ ਮਹਿਸੂਸ ਨਾ ਹੋਈ। ਮਾਤਾ ਗੰਗਾ ਜੀ ਨੇ ਜਦੋਂ ਪੁੱਤਰ ਲਈ ਬੇਨਤੀ ਕੀਤੀ ਤਾਂ ਬਾਬਾ ਬੁੱਢਾ ਜੀ ਨੇ ਕਿਹਾ, ਗੁਰੂ ਅਰਜਨ ਦੇਵ ਜੀ ਤਾਂ ਆਪ ਸਮਰੱਥ ਹਨ, ਅਸੀਂ ਤਾਂ ਉਹਨਾਂ ਦੇ ਸੇਵਕ ਹਾਂ, ਤੁਸੀਂ ਉਹਨਾਂ ਪਾਸ ਬੇਨਤੀ ਕਰੋ। ਵਾਪਿਸ ਆ ਕੇ ਜਦੋਂ ਮਾਤਾ ਗੰਗਾ ਜੀ ਨੇ ਸਾਰੀ ਗੱਲ ਗੁਰੂ ਅਰਜਨ ਦੇਵ ਜੀ ਨੂੰ ਦੱਸੀ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਮਹਾਂਪੁਰਸ਼ਾਂ ਦੇ ਕੋਲ ਕੁਝ ਮੰਗਣ ਜਾਣਾ ਹੋਵੇ ਤਾਂ ਆਪਣੇ ਸ਼ਾਹੀ ਠਾਠ ਛੱਡ ਕੇ ਨਿਮਰਤਾ ਨਾਲ ਨੀਵਾਂ ਬਣ ਕੇ ਜਾਣਾ ਚਾਹੀਦਾ ਹੈ। ਅਗਲੇ ਦਿਨ ਮਾਤਾ ਗੰਗਾ ਜੀ ਨੇ ਹੱਥੀਂ ਮਿੱਸੀਆਂ ਰੋਟੀਆਂ ਪਕਾਈਆਂ, ਲੱਸੀ ਦਾ ਗੜਵਾ ਤੇ ਪਿਆਜ਼ ਲੈ ਕੇ ਨੰਗੇ ਪੈਰੀਂ ਬਾਬਾ ਬੁੱਢਾ ਜੀ ਦੀ ਬੀੜ ਪੁੱਜੇ। ਬਾਬਾ ਬੁੱਢਾ ਜੀ ਨੇ ਪ੍ਰਸ਼ਾਦਾ ਛਕ ਕੇ ਪ੍ਰਸੰਨ ਹੋ ਕੇ ਵਚਨ ਕੀਤਾ, ਮਾਤਾ ਜੀ, ਆਪ ਜੀ ਦੇ ਘਰ ਐਸਾ ਬਲਵਾਨ ਪੁੱਤਰ ਪੈਦਾ ਹੋਵੇਗਾ ਜੋ ਜ਼ਾਲਮਾਂ ਦੇ ਸਿਰ ਇਸ ਤਰ੍ਹਾਂ ਭੰਨੇਗਾ ਜਿਵੇਂ ਮੈਂ ਇਹ ਗੰਡੇ ਦਾ ਸਿਰ ਭੰਨਿਆ ਹੈ। ਬਾਬਾ ਬੁੱਢਾ ਜੀ ਪਾਸੋਂ ਇਹ ਵਰ ਲੈ ਕੇ ਮਾਤਾ ਗੰਗਾ ਜੀ ਅਤੇ ਗੁਰੂ ਅਰਜਨ ਦੇਵ ਜੀ ਦੇ ਗ੍ਰਹਿ 2 ਜੂਨ 1595 ਈਸਵੀ ਨੂੰ ਗੁਰੂ ਕੀ ਵਡਾਲੀ ਅੰਮ੍ਰਿਤਸਰ ਵਿਖੇ Guru hargobind sahib ji ਨੇ ਪ੍ਰਕਾਸ਼ ਧਾਰਿਆ। ਬਾਬਾ ਬੁੱਢਾ ਜੀ ਦੇ ਵਚਨਾਂ ਅਨੁਸਾਰ Guru hargobind sahib ji ਨੇ 4 ਜੰਗਾਂ ਲੜੀਆਂ ਅਤੇ ਸਾਰਿਆਂ ਦੇ ਵਿੱਚ ਜਿੱਤ ਹਾਸਲ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।